ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇਹ ਹੈਗਾ ਸੰਡੇ ਦਾ ਦਿਨ, ਆਪਾਂ ਮਾਰਨਿੰਗ ਤੋਂ ਸਟਾਰਟ ਕਰਨ ਲੱਗੇ ਆ। ਕੱਪੜੇ ਸੌਰਟ ਆਊਟ ਕਰਨ ਲੱਗੀ ਆ। ਤੁਸੀਂ ਵੀ ਹੱਸੋਗੇ ਅੱਜ ਮੇਰੇ ਤੇ। ਮੈਂ ਕਰਨ ਲੱਗੀ ਆ ਸਰਦੀਆਂ ਦੇ ਕੱਪੜੇ ਸੌਰਟ ਆਊਟ। ਮੈਂ ਆਪਣੇ ਤਾਂ ਕਰ ਲਏ ਸੀਗੇ ਹਨਾ, ਅਮਨ ਜੀ ਦੇ ਰਹਿੰਦੇ ਸੀਗੇ ਕਰਨੇ ਤੇ ਕਾਫੀ ਖਲਾਰਾ ਪਿਆ ਹੋਇਆ ਸੀਗਾ। ਅਮਨ ਜੀ ਦੀ ਅਲਮਾਰੀ ਚੋਂ ਕੁਛ ਨਹੀਂ ਲੱਭ ਰਿਹਾ ਸੀ, ਟੀ-ਸ਼ਰਟਸ ਵਗੈਰਾ, ਕਿਉਂਕਿ ਮੈਂ ਅਮਨ ਦੇ ਹਲੇ ਕੱਪੜੇ ਤਾਂ ਨਹੀਂ ਰੱਖੇ ਸੀਗੇ ਸਰਦੀਆਂ ਦੇ ਵਿੱਚ ਨੂੰ, ਕਿਉਂਕਿ ਇਹਨਾਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ। ਇਸ ਕਰਕੇ ਮੈਂ ਹੁਣ ਕਰੇ ਨੇ ਸੌਰਟ ਆਊਟ। ਜਿਹਦੇ ਚੋਂ ਇੱਕ ਸਵੈਟਰ ਲੱਭ ਗਈ ਸੀਗੀ ਹਨੀਤ ਨੂੰ, ਔਰ ਹਨੀਤ ਕਹਿੰਦੀ ਮੇਰੇ ਉਹ ਪਾਉਣੀ ਓ ਪਾਉਣੀ ਹੈ, ਜਦ ਕਿ ਛੋਟੀ ਜੀ ਸਵੈਟਰ ਹੈ। ਮੈਂ ਕਹਿ ਰਹੀ ਸੀ ਵੀ ਤੇਰੇ ਕਿੱਥੇ ਆਉਣੀ ਹੈ, ਕਹਿੰਦੀ ਨਹੀਂ ਮੈਂ ਪਾਉਣੀ ਓ ਪਾਉਣੀ ਹੈ ਹਨਾ। ਤੇ ਅਮਨ ਜੀ ਦੇ ਸਮਾ ਰੱਖਣ ਲੱਗੀ ਸੀ ਕੱਪੜੇ, ਸੋ that ਆਪਣੇ ਜਿਹੜੇ ਖਾਨੇ ਨੇ ਫਿਰ ਉਹ ਖਾਲੀ ਹੋ ਜਾਣਗੇ ਹਨਾ। ਖਾਲੀ ਹੋਣ ਨਾਲ ਫਿਰ ਅਮਨ ਨੂੰ ਟੀ-ਸ਼ਰਟਸ ਆਪਾਂ ਉੱਪਰਲੇ ਖਾਨੇ ਚ ਅਮਨ ਦੇ ਟੀ-ਸ਼ਰਟਸ ਐਂਡ ਜਿਹੜੇ ਕਾਲਰ ਵਾਲੀਆਂ ਟੀ-ਸ਼ਰਟਸ ਹੁੰਦੀਆਂ ਨੇ ਤੇ ਦੂਜੀਆਂ ਟੀ-ਸ਼ਰਟਸ ਉਹ ਰੱਖ ਦਾਂਗੇ, ਤੇ ਸੈਕਿੰਡ ਦੇ ਵਿੱਚ ਸ਼ਰਟਸ ਰੱਖ ਦਾਂਗੇ, ਤੇ ਉਹ ਤੋਂ ਥੱਲੜੇ ਦੇ ਵਿੱਚ ਮੈਂ ਸੋਚਿਆ ਸੀ ਵੀ ਪੈਂਟਸ, ਟਰਾਊਜ਼ਰਸ ਤੇ ਪਜਾਮੇ ਜੋ ਕੁਝ ਵੀ ਹੋਇਆ ਉਹ ਉੱਥੇ ਰੱਖ ਦਾਂਗੇ। ਤੇ ਇੱਧਰ ਬਣਾ ਲਿਆ ਆਪਾਂ ਸਟੋਰ ਰੂਮ। ਮੇਰੇ ਨਾ ਪਿੱਛੇ ਜਿਹੜੀਆਂ ਟੈਚੀਆਂ ਸੀ, ਸੂਟਕੇਸ ਸੀਗੇ, ਸਾਰੇ ਮਿੱਟੀ ਪੈ ਪੈ ਕੇ ਬੁਰਾ ਹਾਲ ਹੋਇਆ ਪਿਆ ਸੀ, ਔਰ ਜਿਹੜੇ ਕੱਪੜੇ ਵੀ ਸੀਗੇ ਵਿੱਚ ਨਾ ਸੁਸਰੀਆਂ ਮਰੀਆਂ ਪਈਆਂ ਸੀਗੀਆਂ। ਜਦ ਮੈਂ ਟੈਚੀ ਖੋਲਿਆ, ਹਾਏ ਉਹਦੇ ਵਿੱਚ ਸੁਸਰੀਆਂ ਮਰੀਆਂ ਪਈਆਂ। ਸੋ ਹੁਣ ਆਹ ਰੂਮ ਆਪਾਂ ਬਣਾ ਲਿਆ। ਪਹਿਲਾਂ ਮੈਂ ਸੋਚਿਆ ਸੀ ਮੈਂ ਆਪਣੇ ਸ਼ੂਜ਼ ਵੀ ਇੱਥੇ ਹੀ ਰੱਖਾਂ, ਕਿਉਂਕਿ ਮੇਰੇ ਸ਼ੂਜ਼ ਵੀ ਬਹੁਤ ਖਰਾਬ ਹੋਏ ਪਏ ਨੇ ਪਿੱਛੇ ਡਸਟ ਪੈ ਪੈ ਕੇ, ਪਰ ਉੱਥੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈ, ਠਾਕੁਰ ਜੀ ਦੀ, ਇਸ ਕਰਕੇ ਫਿਰ ਮੈਂ ਸ਼ੂਜ਼ ਨਹੀਂ ਰੱਖੇ। ਸ਼ੂਜ਼ ਆਪਾਂ ਇੱਧਰਲੀ ਸਾਈਡ ਹੀ ਰੱਖਿਆ। ਆਹ ਰੂਮ ਸਾਰਾ ਡੈਕੋਰੇਟ ਕਰਤਾ, ਸਾਰਾ ਸੌਰਟ ਆਊਟ ਕੀਤਾ ਹੋਇਆ। ਤੇ ਦੋਨੋਂ ਭੈਣ ਭਰਾ ਗਏ ਹੋਏ ਸੀਗੇ ਸਿੰਮੀ ਮਾਸੀ ਕੋਲ, ਤੇ ਹੁਣ ਆਏ ਨੇ ਦੁਪਹਿਰੇ, ਕਿਉਂਕਿ ਫਿਰ ਆ ਕੇ ਭੁੱਖ ਭੁੱਖ ਕਰਨ ਲੱਗ ਗਏ, ਮੰਮਾ ਭੁੱਖ ਲੱਗੀ ਆ, ਮੰਮਾ ਭੁੱਖ ਲੱਗੀ ਆ। ਮੈਂ ਕਿਹਾ ਵੀ ਕੁਛ ਬਣਾ ਦਿੰਨੀ ਆ। ਇਹਨਾਂ ਨੂੰ ਭੁੱਖ ਕਿਸੇ ਚੀਜ਼ ਦੀ ਨਹੀਂ ਲੱਗਦੀ, ਇਹਨਾਂ ਨੂੰ ਚਿਪਸ ਦੀ ਭੁੱਖ ਲੱਗਦੀ ਹੈ ਤੇ ਆਹ ਮਾਜ਼ਾ ਤੇ ਆਹ ਫੈਂਟੇ ਦੀ ਭੁੱਖ ਲੱਗਦੀ ਹੁੰਦੀ ਹੈ। ਹੋਰ ਇਹਨਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ ਖਾਣ ਨੂੰ, ਚਾਹੇ ਮੈਂ ਕੁਛ ਨਾ ਬਣਾ ਕੇ ਦੇਵਾਂ, ਚਿਪਸ ਹੋਣੇ ਚਾਹੀਦੇ ਨੇ, ਫਿਰ ਇਹਨਾਂ ਦੀ ਸਾਰੀ ਭੁੱਖ ਮਿਟ ਜਾਂਦੀ ਆ। ਸਪੈਸ਼ਲੀ ਆ ਤੁਹਾਡੀ ਫਿੰਡਲ ਜੀ ਦੀ, ਆ ਜਿਹੜੀ ਤੁਹਾਡੀ ਪ੍ਰਿੰਸੈਸ ਹੈ ਨਾ, ਇਹਦੀ ਭੁੱਖ, ਇਹਨੂੰ ਤਾਂ ਜ਼ਿਆਦਾ ਭੁੱਖ ਲੱਗਦੀ ਹੈ ਇਹਦੀ ਚਿਪਸ ਦੀ, ਹੈ ਨਾ। ਚਾਹੇ ਰਾਤ ਨੂੰ ਵੀ ਇਹਨੂੰ ਚਿਪਸ ਦੇ ਦਿਓ, ਰੋਟੀ ਨਾ ਦਿਓ, ਇਹਨੇ ਮੰਗਣੀ ਨਹੀਂ ਹੈਗੀ। ਮਤਲਬ ਮੇਰੀ ਕੁੜੀ ਦੀ ਇੰਨੀ ਮੌਜ ਹੈ, ਜੇ ਤੁਸੀਂ ਸਾਰੇ ਕੋਈ ਵੀ ਇਹਨੂੰ ਰੱਖ ਲਓਗੇ ਨਾ, ਇਹਨੇ ਤੁਹਾਡੇ ਤੋਂ ਰੋਟੀ ਨਹੀਂ ਮੰਗਣੀ ਹੈਗੀ। ਰੋਟੀ ਤਾਂ ਇਹਨੇ ਖਾਣੀ ਹੋਣੀ, ਜੇ ਜੇ ਦਓਗੇ ਤਾਂ ਖਾਊਗੀ, ਵਰਨਾ ਇਹਨੇ ਮੰਗ ਕੇ ਰੋਟੀ ਨਹੀਂ ਲੈਣੀ ਵੀ ਮੰਮਾ ਮੈਨੂੰ ਭੁੱਖ ਲੱਗੀ ਆ ਵੀ ਮੈਨੂੰ ਰੋਟੀ ਦੇ ਦਿਓ, ਹਨਾ। ਤੇ ਇੱਥੇ ਪਹੁੰਚ ਗਏ ਆਪਾਂ ਪੰਜਾਬੀ ਬਾਗ ਫਾਈਨਲੀ। ਹੁਣ ਪੰਜਾਬੀ ਬਾਗ ਬਿਨਾਂ ਤਾਂ ਸਰਦਾ ਨਹੀਂ ਹੈਗਾ। ਇੱਥੇ ਮੈਂ ਨਾ ਐਵਰ ਯੂਥ ਦਾ ਉਹ ਸੀਗਾ ਫੇਸ ਪੈਕ ਜਿਹਾ, ਬ੍ਰਦਰ ਦਾ ਪਿਆ, ਮੇਰਾ ਬ੍ਰਦਰ ਬਹੁਤ ਸ਼ੌਕੀਨ ਹੈ, ਉਹ ਕਦੇ ਕੁਛ ਲਾ ਲਿਆ ਫੇਸ ਤੇ, ਕਦੇ ਕੁਛ ਲਾ ਲਿਆ, ਉਹਦਾ ਪਿਆ ਪਿਆ ਸੀਗਾ। ਫਿਰ ਮੈਂ ਕਿਹਾ ਚੱਲ ਮੈਂ ਵੀ ਅਪਲਾਈ ਕਰਕੇ ਦੇਖਦੀ ਹਾਂ ਹਨਾ, ਇਹਦੇ ਨਾਲ ਗਲੋ ਆਉਂਦਾ, ਇਹਦੇ ਨਾਲ ਕਹਿੰਦੇ ਇਨਸਟੈਂਟ ਗਲੋ ਆਉਂਦਾ ਹਨਾ। ਉਹ ਕਰਨ ਲੱਗੀ ਹੋਈ ਸੀਗੀ, ਮੈਂ ਕਿਹਾ ਚੱਲ ਕਰਕੇ ਦੇਖ ਲੈਂਦੇ ਹਾਂ, ਅੱਜ ਆਪਣੇ ਵੀ ਫੇਸ ਦੀ ਥੋੜੀ ਜਿਹੀ ਚਮਕ ਧਮਕ ਲਿਆ ਕੇ ਦੇਖੀਏ ਹਨਾ। ਵੀ ਪੈਕ, ਫੇਸ ਪੈਕ ਜਿਹਾ ਹੁੰਦਾ ਇਹ, ਮੈਨੂੰ ਲੱਗਦਾ ਇਹ ਜਦ ਲਾ ਕੇ ਹੁਣ ਇਹ ਡਰਾਈ ਹੋ ਜਾਊਗਾ, ਫਿਰ ਆਪਾਂ ਇਹਨੂੰ ਤਾਰਾਂਗੇ।
ਜਿਵੇਂ ਮੈਂ ਤਾਂ ਪਾਣੀ ਨਾਲ ਹੀ ਤਾਰੂੰਗੀ, ਪਰ ਉਹ ਹਨੀ ਮੈਨੂੰ ਲੱਗਦਾ ਫੇਸ ਉਹਦੇ ਵਾਂਗ ਮਾਸਕ ਵਾਂਗ ਤਾਰਦਾ ਹੁੰਦਾ। ਉਹ ਮਾਸਕ ਵਾਂਗ ਤਾਰਨ ਨਾਲ ਨਾ ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਪਿੰਪਲਸ ਨਾ ਦੁਬਾਰਾ ਉੱਠ ਖੜਨ, ਹਨਾ, ਪੋਰਸ ਜਦੋਂ ਖੁੱਲ੍ਹਦੇ ਨੇ ਤਾਂ ਆਪਾਂ ਉਵੇਂ ਨਹੀਂ, ਮੈਂ ਤਾਂ ਪਾਣੀ ਨਾਲ ਹੀ ਤਾਰੂੰਗੀ। ਤੇ ਆਹ ਕਰਦੇ ਕਰਦੇ ਮੈਂ ਤਾਂ ਮੰਮੀ ਦੇ ਘਰੇ ਲਿਆਤੀਆਂ ਕੀੜੀਆਂ। ਮੈਂ ਜਿਹੜੇ ਟਾਵਲ ਨਾਲ ਇਹ ਫੇਸ ਸਾਫ਼ ਕੀਤਾ ਨਾ, ਉਹ ਮੈਂ ਰੱਖ ਗਈ ਇਹਦੇ ਤੇ ਸੋਫੇ ਤੇ। ਉਹ ਤਾਂ ਮੰਮੀ ਉਹਨਾਂ ਦੇ ਸਾਰੇ ਕੱਪੜਿਆਂ 'ਚ ਕੀੜੀਆਂ। ਮੰਮੀ ਕਹਿੰਦੇ ਤੇਰੀ ਤਾਂ ਸਰ ਗਿਆ, ਤੇਰੀ ਤਾਂ ਬੁੱਧੀ ਇਹੀ ਜਿਹੀ ਓ ਹੈ, ਮੈਨੂੰ ਦੱਸ ਤਾਂ ਜਾਂਦੀ। ਮੈਂ ਕਿਹਾ ਮੈਨੂੰ ਵੀ ਕੀ ਪਤਾ ਸੀ ਵੀ ਉਹ ਇੰਨਾ ਚਿਪ ਚਿਪ ਵਾਲਾ ਹੈ ਨਾ, ਵੀ ਉਹਦੇ ਜਿਹੜਾ ਟਾਵਲ ਹੈ ਉਹ ਤੇ ਵੀ ਚਿਪ ਚਿਪ ਹੋ ਗਈ, ਵੀ ਇੰਨੀ ਕੀੜੀਆਂ ਆ ਜਾਣਗੀਆਂ। ਤੇ ਅਸੀਂ ਸਾਰੇ ਦੁਪਹਿਰੇ ਰੈਸਟ ਕਰਦੇ ਹੁੰਦੇ ਹਾਂ, ਪਰ ਮੇਰੇ ਮੁੰਡੇ ਨੂੰ ਰੈਸਟ ਨਾਮ ਇਹਨੂੰ ਤਾਂ ਪਤਾ ਹੀ ਨਹੀਂ ਵੀ ਰੈਸਟ ਕੀ ਚੀਜ਼ ਹੁੰਦੀ ਹੈ, ਹਨਾ, ਇਹਨੇ ਜਮ੍ਹਾਂ ਨਹੀਂ ਟਿਕਣਾ ਹੈਗਾ। ਤੇ ਇਹ ਹੈਗੀ ਹੈ ਜਿਹੜਾ ਮੇਰੇ ਉੱਪਰ ਕਾਰੀਗਰ ਆਇਆ ਲੁਕਮਾਨ, ਉਹਦੀ ਵਾਈਫ, ਮੰਮਾ ਤੇ ਮੈਂ, ਅਸੀਂ ਖੜੇ ਬਹੁਤ ਮਤਲਬ ਡਿਸਕਸ਼ਨ ਕਰ ਰਹੇ ਸੀ ਪਤਾ ਨਹੀਂ ਕਿਸ ਚੀਜ਼ ਦੀ। ਐਕਚੁਅਲੀ ਨਾ ਲੁਕਮਾਨ ਮੇਰੀ ਐਕਟਿਵਾ ਲੈ ਕੇ ਗਿਆ ਹੋਇਆ ਸੀਗਾ ਤੇ ਮੈਂ ਘਰੇ ਵਾਪਸ ਜਾਣਾ ਸੀਗਾ। ਮੈਂ ਉਹਦੀ ਵੇਟ ਕਰ ਰਹੀ ਸੀਗੀ ਵੀ ਉਹ ਆ ਜਾਵੇ, ਫਿਰ ਮੈਂ ਘਰ ਲਈ ਤੁਰੂੰਗੀ, ਹਨਾ। ਤੇ ਇਹ ਬੱਚੇ ਪੌੜੀਆਂ 'ਚ ਫਿਰ ਰਹੇ ਸੀਗੇ। ਇਹਨੂੰ ਸਗੋਂ ਮੈਂ ਕਹਿ ਰਹੀ ਸੀ, ਮੈਂ ਕਿਹਾ ਬੱਚਿਆਂ ਦਾ ਧਿਆਨ ਰੱਖੀ ਵੀ ਹਨੀਤ ਸੁੱਤੀ ਪਈ ਹੈ, ਵੀ ਕਿਤੇ ਪੌੜੀਆਂ 'ਚ ਹੋਰ ਨਾ ਬੱਚੇ ਡਿੱਗ ਜਾਣ। ਫਾਈਨਲੀ ਆਪਾਂ ਪਹੁੰਚ ਗਏ ਆਪਣੇ ਘਰੇ ਸ਼ਾਮ ਨੂੰ ਤੇ ਇੱਥੇ ਵੀ ਉਹ ਆਪਣਾ ਜੂਸ ਨਾਲ ਲੈ ਕੇ ਆਈ ਹੈ, ਦੇਖ ਲਓ। ਇਹ ਤਾਂ ਕੁੜੀ ਇਹ ਚੀਜ਼ਾਂ ਛੱਡ ਨਹੀਂ ਸਕਦੀ। ਆਈਸਕ੍ਰੀਮ ਲੈ ਕੇ ਆਈ ਹਨਾ ਉੱਥੋਂ ਆਉਂਦੀ ਹੋਈ, ਉਹ ਡੱਕੇ ਦੀ ਲੈ ਤਾਂ ਆਈ, ਡੱਕੇ ਵਾਲੀ ਜਿਹੜੀ ਖੋਏ ਵਾਲੀ ਆਈਸਕ੍ਰੀਮ ਹੁੰਦੀ ਹੈ ਹਨਾ, ਉਹ ਇਹਨੂੰ ਪਸੰਦ ਨਹੀਂ ਹੈ। ਆ ਦੇਖੋ ਇੱਥੇ ਮੈਂ ਤਾਂ ਥੱਲੇ ਬਿਠਾਈ ਹੈ, ਸਾਰਾ ਮਾਜ਼ਾ ਇੱਥੇ ਡੋਲਤਾ। ਮੈਂ ਕਹਿੰਦੀ ਹਾਂ ਅੱਜ ਤਾਂ ਸਾਡੀ ਚ ਮਤਲਬ ਚੀਜ਼ਾਂ ਦਾ ਬੁਰਾ ਹਾਲ ਹੋ ਰਿਹਾ, ਹਰ ਥਾਂ ਤੇ ਕੀੜੀਆਂ ਹੀ ਕੀੜੀਆਂ ਮਿਲ ਰਹੀਆਂ ਨੇ। ਮੈਨੂੰ ਤਾਂ ਨਾ ਦੁਖੀ ਕਰਤਾ ਇਹਨਾਂ ਕੀੜੀਆਂ ਨੇ, ਮਤਲਬ ਕਿਵੇਂ ਕਰਾਂ ਮੈਂ, ਕਿਵੇਂ। ਕੀੜੀਆਂ ਦਾ ਕੋਈ ਕਸੂਰ ਨਹੀਂ, ਮੇਰੇ ਹੀ ਕਸੂਰ ਨੇ। ਇੱਕ ਥਾਂ ਤੇ ਮੈਂ ਚਿਪ ਚਿਪ ਲਾਇਆ, ਇੱਕ ਥਾਂ ਤੇ ਮੇਰੀ ਕੁੜੀ ਨੇ ਕਰਤਾ, ਤਾਂ ਉਹ ਸਾਡੇ ਲੜਨਗੀਆਂ ਹੀ ਹੁਣ, ਹਨਾ। ਤੇ ਕਿ ਮਤਲਬ ਲੜਦੀਆਂ ਵੀ ਇੰਨੀਆਂ ਬੁਰੀ ਤਰ੍ਹਾਂ ਹੁੰਦੀਆਂ ਨੇ, ਮਤਲਬ ਐਡੇ ਐਡੇ ਧੱਫੜ ਕਰ ਦਿੰਦੇ ਆ। ਮੇਰੀ ਬਾਡੀ ਤੇ ਤਾਂ ਬਹੁਤ ਛੇਤੀ ਧੱਫੜ ਹੁੰਦਾ, ਜੇ ਇੱਕ ਇੱਕ ਕੀੜੀ ਵੀ ਲੜ ਜੇ ਨਾ, ਸਾਰੀ ਬਾਡੀ ਤੇ ਧੱਫੜ ਹੋ ਜਾਂਦਾ। ਤੇ ਇੱਥੇ ਲੱਗੇ ਹੋਏ ਆ ਭੁੰਜੇ ਬਹਿ ਕੇ ਰੋਟੀ ਖਾਣ। ਕਹਿੰਦੇ ਹੁੰਦੇ, ਕਹਿੰਦੇ ਥੱਲੇ ਬਹਿ ਕੇ ਨਾ ਰੋਟੀ ਖਾਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਕਹਿੰਦੇ ਇੱਕ ਟਾਈਮ ਇੱਕ ਮੀਲ ਕਿਚਨ 'ਚ ਜ਼ਰੂਰ ਲੈਣੀ ਚਾਹੀਦੀ ਹੈ ਤੇ ਇੱਕ ਮੀਲ ਭੁੰਜੇ ਬਹਿ ਕੇ ਖਾਣੀ ਚਾਹੀਦੀ ਹੈ, ਕਿ ਤੁਸੀਂ ਤੁਹਾਨੂੰ ਪਤਾ ਹੋਵੇ ਤੁਹਾਡੀ ਔਕਾਤ ਕੀ ਹੈ, ਤੁਸੀਂ ਆਪਣੀ ਧਰਤੀ ਦੇ ਨਾਲ ਜੁੜੇ ਰਹੋ। ਇਸੇ ਧਰਤੀ 'ਚ, ਇਸੇ ਮਿੱਟੀ 'ਚ ਆਪਾਂ ਮਿਲ ਜਾਣਾ ਵੀ, ਸੋ that ਫਿਰ ਆਪਾਂ ਨੂੰ ਆਪਣੀ ਨਾ ਡਾਊਨ ਵਾਲੀ ਚੀਜ਼, ਮਤਲਬ ਆਪਣੀ ਔਕਾਤ ਯਾਦ ਰਹਿੰਦੀ ਹੈ ਬੰਦੇ ਨੂੰ ਥੱਲੇ ਬਹਿ ਕੇ ਰੋਟੀ ਖਾਣਾ, ਹਨਾ। ਤੇ ਮੈਂ ਅਮਨ ਜੀ ਅਸੀਂ ਰਾਤ ਦੀ ਰੋਟੀ ਤਾਂ ਇਕੱਠੇ ਖਾਂਦੇ ਹੁੰਦੇ ਆ, ਅਸੀਂ ਥੱਲੇ ਭੁੰਜੇ ਬਹਿ ਕੇ ਖਾਂਦੇ ਹਾਂ। ਸਗੋਂ ਮੈਂ ਹੁਣ ਅਮਨ ਜੀ ਨੂੰ ਕਹਿ ਰਹੀ ਸੀ, ਮੈਂ ਕਿਹਾ ਆਪਣੇ ਕੋਲ ਚਟਾਈ ਵੀ ਪਈ ਹੈ, ਵੀ ਆਪਾਂ ਕਿਉਂ ਨਹੀਂ ਵਿਛਾਉਂਦੇ ਹੈਗੇ, ਉਹ ਸਾਫ਼ ਕਰਨ ਵਾਲੀ ਹੈ, ਥੋੜ੍ਹੀ ਜਿਹੀ ਮਿੱਟੀ ਡਸਟ ਜਿਹੀ ਹੋਈ ਪਈ ਆ, ਜਿੱਦਣ ਹਨੇਰੀਆਂ ਤੂਫਾਨ ਆਏ ਨੇ ਨਾ ਉੱਦਣ ਪੂਰੀ ਮਿੱਟੀ ਨਾਲ ਭਰੀ ਪਈ ਹੈ। ਸੋ ਇਸ ਕਰਕੇ ਮੈਂ ਉਹਨੂੰ ਹੁਣ ਸਾਫ਼ ਸੂਫ ਕਰਕੇ ਫਿਰ ਆਪਾਂ ਥੱਲੇ ਵਿਛਾਇਆ ਕਰਾਂਗੇ। ਨੈਕਸਟ ਡੇ ਹੋ ਗਿਆ, ਫਾਈਨਲੀ ਮੈਂ ਦੁਬਾਰਾ ਪਹੁੰਚ ਗਈ ਆਪਣੇ ਘਰੇ, ਆਪਣੇ ਮੰਮਾ ਕੋਲ, ਹਨਾ, ਆਪਣੇ ਕੰਮ ਤੇ, ਕੰਮ ਤੇ ਹੀ ਲਾ ਲਓ, ਆਫਿਸ ਪਹੁੰਚ ਗਈ ਆਪਣੇ, ਹਨਾ। ਹੁਣ ਤਾਂ ਦੋ ਆਫਿਸ ਨੇ ਉੱਥੇ ਮੇਰੇ, ਇੱਕ ਐਸਟ੍ਰੋਲੋਜੀ ਦਾ, ਇੱਕ ਮੇਰਾ ਬੁਟੀਕ ਦਾ, ਹਨਾ।
ਤੇ ਇੱਥੇ ਮੈਂ ਆਪਣਾ ਰੂਮ ਸੈੱਟ ਕਰ ਰਹੀ ਹਾਂ। ਅੱਜ ਮੇਰੇ ਰੂਮ 'ਚ ਨਾ ਬਹੁਤ ਖਲਾਰਾ ਪਾਇਆ ਹੋਇਆ, ਕਿਉਂਕਿ ਮੰਮੀ ਨੇ ਆਹ ਰੂਮ ਸਾਨੂੰ ਦਿੱਤਾ ਹੋਇਆ ਹੈ। ਮੰਮੀ ਕਹਿੰਦੇ ਵੀ ਆਪਣਾ ਖਲਾਰਾ, ਆਪਣਾ ਬੱਚਿਆਂ ਦਾ ਸਕੂਲ ਦੀ ਯੂਨੀਫਾਰਮ, ਕੱਪੜੇ ਬਦਲਣੇ, ਜੋ ਕੁਝ ਵੀ ਕਰਨਾ ਵੀ ਤੁਸੀਂ ਇਸ ਕਮਰੇ ਦੇ ਵਿੱਚ ਕਰਨਾ, ਹਨਾ। ਮੈਂ ਕਿਹਾ ਹੁਣ ਮੈਂ ਅੱਜ ਆਪਣਾ ਕਮਰਾ ਪੂਰਾ ਸੌਰਟ ਆਊਟ ਕਰੂੰ। ਮੰਮੀ ਨੇ ਉਹ ਸਾਨੂੰ ਅਲਮਾਰੀ ਦਿੱਤੀ ਹੋਈ ਹੈ ਵੀ ਆਪਣਾ ਸਮਾਨ ਸਾਰਾ ਕੁਝ ਉਹ 'ਚ ਰੱਖੋ, ਹਨਾ। ਤੇ ਹੁਣ ਮੈਂ ਆਪਣਾ ਕਮਰਾ ਸੈੱਟ ਕਰ ਰਹੀ ਸੀ, ਕਦੇ ਉੱਥੇ ਸੈੱਟ ਕਰਿਆ ਹੁੰਦੀ ਹਾਂ ਕਮਰਾ, ਕਦੇ ਇੱਥੇ ਆ ਕੇ ਸੈੱਟ ਕਰੀ ਜਾਂਦੀ ਹਾਂ। ਮੇਰਾ ਤਾਂ ਇਹੀ ਕੁਛ ਰਹਿ ਜਾਣਾ, ਹਨਾ। ਪਰ ਨਹੀਂ, ਹੁਣ ਮੈਂ ਨਾ ਪੰਦਰਾਂ ਵੀਹ ਦਿਨ ਰਹਿਣ ਆਈ ਹਾਂ। ਮੇਰਾ ਹੁਣ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦੀ ਹਾਂ ਕਿਸ ਰੀਜ਼ਨ ਕਰਕੇ ਮੈਂ ਇੰਨੇ ਦਿਨ ਆਪਣੇ ਪੇਕੇ ਰਹਿਣ ਆਈ ਹਾਂ। ਮੇਰਾ ਮੇਨ ਰੀਜ਼ਨ ਆ ਮੇਰਾ ਕੰਮ ਨਾ ਕਾਫੀ ਦੇਣ ਵਾਲਾ ਹੈ ਨਾ, ਮੈਂ ਕਾਫੀ ਕੰਮ ਪਿਆ ਸੀਗਾ ਮੇਰਾ ਉਹ। ਫਿਰ ਮੈਂ ਕਾਰੀਗਰ ਨੂੰ ਇਹ ਅਸੀਂ ਰਾਤ ਲਾਵਾਂਗੇ, ਨਾਈਟ ਸ਼ਿਫਟ ਲਾਇਆ ਕਰਾਂਗੇ। ਫਿਰ ਮੰਮੀ ਕਹਿੰਦੇ ਵੀ ਆਉਣ ਜਾਣ ਨਾਲੋਂ, ਇੱਕ ਅਮਨ ਨੇ ਵੀ ਫਿਰ ਕਹਿਤਾ, ਕਹਿੰਦੇ ਵੀ ਰਾਤ ਨੂੰ ਹਨੇਰੇ 'ਚ ਨਹੀਂ ਇੱਧਰ ਉੱਧਰ ਆਉਣਾ, ਹਨਾ, ਵੀ ਇਸ ਕਰਕੇ ਫਿਰ ਮੈਂ ਹੁਣ ਕੀ ਕਹਿੰਦੇ ਨੇ, ਮੈਂ ਕਿਹਾ ਵੀ ਹੁਣ ਮੈਂ ਦਸ ਦਿਨ ਫਿਰ ਰਹਿ ਕੇ ਆਪਣਾ ਕੰਮ ਹੀ ਕਢਾ ਲੈਂਦੀ ਹਾਂ, ਹਨਾ, ਵੀ ਕਿਉਂਕਿ ਫਿਰ ਬਾਰ-ਬਾਰ ਉੱਧਰ ਜਾਓ ਇੱਧਰ ਜਾਓ, ਮਤਲਬ ਔਖਾ ਹੋ ਜਾਂਦਾ। ਇਸ ਕਰਕੇ ਫਿਰ ਹੁਣ ਮੈਂ ਦਸ ਦਿਨ ਉਰੇ ਰਹਿ ਕੇ ਆਪਣਾ ਕੰਮ ਕਢਾ ਕੇ ਫੇਰ ਜਾਵਾਂਗੇ ਆਪਾਂ ਆਪਣੇ ਘਰੇ, ਹਨਾ। ਤੇ ਫਾਈਨਲੀ ਬਾਜ਼ਾਰ ਵੀ ਜਾ ਆਏ, ਉਹ ਤੁਸੀਂ ਦੇਖ ਚੁੱਕੇ ਹੋ। ਮੇਰਾ ਮੁੰਡਾ ਵੀ ਸਕੂਲੋਂ ਆ ਗਿਆ। ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਬਾਜ਼ਾਰ ਦੇ ਸਾਰੇ ਕੰਮ ਨਿਬੇੜਨੇ ਹੁੰਦੇ ਨੇ, ਕਿਉਂਕਿ ਇਹਨਾਂ ਦੇ ਆਉਣ ਤੋਂ ਬਾਅਦ ਇੱਕ ਤਾਂ ਹਨੀਤ ਮੈਨੂੰ ਫਿਰ ਜਾਣ ਨਹੀਂ ਦਿੰਦੀ ਬਾਜ਼ਾਰ, ਇੰਨੀ ਜ਼ਿੱਦ ਚੜ੍ਹਦੀ ਹੈ, ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਔਰ ਗੁਰਪ੍ਰਤਾਪ ਦੇ ਆਉਣ ਤੋਂ ਬਾਅਦ ਫਿਰ ਅਸੀਂ ਲੰਚ ਲੁੰਚ ਕੀਤਾ, ਹਨਾ। ਲੰਚ ਕੀ ਕੀਤਾ ਸੀ ਅੱਜ? ਮੰਮੀ ਨੇ ਸਮੋਸੇ ਮੰਗਾਏ ਸੀਗੇ। ਮੰਮੀ ਕਹਿੰਦੇ ਵੀ ਚੱਲ ਮੇਰੀ ਧੀ ਆਈ ਹੈ। ਮੈਂ ਕਿਹਾ ਮੰਮੀ ਮੈਂ ਕਿਹੜਾ ਪਹਿਲੀ ਵਾਰ ਆਈ ਹਾਂ, ਮੈਂ ਤਾਂ ਰੋਜ਼ ਹੀ ਆ ਕੇ ਬਹਿ ਜਾਂਦੀ ਹਾਂ। ਕਹਿੰਦੇ ਨਹੀਂ, ਅੱਜ ਮੈਂ ਸਮੋਸੇ ਮੰਗਵਾਉਣੀ ਆ। ਮਾਮਾ ਜੀ ਦੀਆਂ ਬੇਟੀਆਂ ਵੀ ਆਈਆਂ ਹੋਈਆਂ ਸੀ। ਮੰਮੀ ਕਹਿੰਦੇ ਸਾਰੇ ਬੱਚੇ ਇਕੱਠੇ ਹੋਏ ਹੋਏ ਨੇ, ਵੀ ਮੈਂ ਫਿਰ ਸਾਰਿਆਂ ਲਈ ਸਮੋਸੇ ਮੰਗਵਾਉਣੀ ਆ। ਤੇ ਸਮੋਸੇ ਪਾਰਟੀ ਕਰਦੇ ਆ ਤੇ ਫਿਰ ਨਾਲ ਅਸੀਂ ਫੈਂਟਾ ਪੀਤਾ, ਫੁੱਲ ਇੰਜੋਏ ਕੀਤਾ। ਮਤਲਬ ਹੁਣ ਮੈਂ ਨਾ ਤੁਹਾਨੂੰ ਦਿਖਾਉਂਗੀ, ਅਸੀਂ ਇੱਕ ਬਹੁਤ ਸੋਹਣੀ ਕਾਰਡ ਕੱਢੀ ਹੈ, ਮੇਰੇ ਮਾਮਾ ਜੀ ਦੀ ਬੇਟੀ ਨੇ, ਸਿੰਮੀ ਨੇ ਬਣਾਈ ਹੈ ਮੇਰੀ ਉਹ ਸਲਵਾਰ। ਮੈਂ ਤੁਹਾਨੂੰ ਜਿਹੜਾ ਦਿਖਾਇਆ ਸੀਗਾ ਕੱਲ, ਡਿਜ਼ਾਈਨ ਪਾਇਆ ਸੀ ਨਾ ਅਸੀਂ, ਉਹ ਹੌਲੀ ਹੌਲੀ ਬਣਾ ਰਹੀ ਹੈ। ਜਿਵੇਂ ਮੈਂ ਉਹਨੂੰ ਬਾਹਲਾ ਫੋਰਸ ਨਹੀਂ ਕੀਤਾ ਹੋਇਆ, ਮੈਂ ਕਿਹਾ ਵੀ ਜਦੋਂ ਤੇਰਾ ਜੀ ਕਰਦਾ ਉਦੋਂ ਬਣਾ ਲਿਆ ਕਰ, ਹਨਾ। ਤੇ ਉਹ ਹੁਣ ਤੁਹਾਨੂੰ ਦਿਖਾਉਂਗੀ ਕਿੱਦਾਂ ਦੀ ਬਣੀ ਹੈ, ਹਨਾ। ਥੋੜ੍ਹੀ ਜਿਹੀ ਬਣਾਈ ਹੈ ਅਸੀਂ, ਉਹਦੇ ਵਿੱਚ ਥੋੜ੍ਹੇ ਜਿਹੇ ਕਲਰਸ ਫਿਲ ਕੀਤੇ ਨੇ, ਉਹ ਤੁਹਾਨੂੰ ਮੈਂ ਦਿਖਾਉਂਗੀ। ਪਰ ਪਹਿਲਾਂ ਅਸੀਂ ਖਾ ਪੇਟ ਪੂਜਾ ਤਾਂ ਕਰ ਲਈਏ, ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ, ਹਨਾ, ਆਪਣਾ ਤਾਂ ਉਹ ਕੰਮ ਹੈ। ਹੁਣ ਆਪਾਂ ਪਹਿਲਾਂ ਪੇਟ ਪੂਜਾ ਕਰਕੇ ਫੇਰ ਕੰਮ ਕਰਨ ਜਾਵਾਂਗੇ, ਕਿਉਂਕਿ ਕਾਰੀਗਰ ਆ ਆਪਾਂ ਨਾ ਉਹ ਲਾਏ ਹੋਏ ਨੇ ਕੈਮਰਾਜ਼ ਉੱਪਰ, ਜਿਵੇਂ ਬਾਹਰ ਲਈ ਸਪੈਸ਼ਲੀ ਲਾਏ ਹੋਏ ਨੇ। ਜਿਵੇਂ ਹੁਣ ਬਾਹਰ ਨਾ ਆ ਕਹਿੰਦੇ ਨੀ ਜੀ ਟੀ ਵੀ ਮਾਰਕੀਟ ਦੇ ਵਿੱਚ, ਕਹਿੰਦੇ ਖੰਨੇ 'ਚ ਇੱਕ ਗਰੋਹ ਫਿਰਦਾ, ਵਾਈਫ ਆ, ਹਸਬੈਂਡ ਆ ਤੇ ਬੱਚਾ ਹਨਾ। ਉਹ ਆਉਂਦੇ ਨੇ ਤੇ ਤੁਹਾਡੀ ਬਾਹਰ ਖੜੀ ਕੋਈ ਵਹੀਕਲ ਆ, ਕੋਈ ਕੋਈ ਵੀ ਚੀਜ਼ ਆ, ਸਕੂਟੀ, ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਨੇ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ, ਹਨਾ। ਤੇ ਆਹ ਦੇਖੋ ਅਸੀਂ ਕਲਰ ਸ਼ੇਡਸ ਪਾਏ ਨੇ, ਬਿਲਕੁਲ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਸੋਹਣੇ ਲੱਗਦੇ ਨੇ, ਹਨਾ, ਇਹ ਕਲਰਸ।
ਮਾਮਾ ਜੀ ਦੀ ਬੇਟੀ ਨੂੰ ਇਹਨੂੰ ਸ਼ੌਂਕ ਹੈ, ਉਹ ਦੂਜੀ ਬੇਟੀ ਨੂੰ ਪੜ੍ਹਾਉਣ ਦਾ ਸ਼ੌਂਕ ਹੈ, ਇਹਨੂੰ ਸ਼ੌਂਕ ਹੈ। ਇਹਨੇ ਮੇਰੇ ਇੱਕ ਦੋ ਹੋਰ ਵੀ ਸਲਵਾਰਾਂ ਤੇ ਬਹੁਤ ਸੋਹਣੇ ਡਿਜ਼ਾਈਨਸ ਕੀਤੇ ਨੇ ਔਰ ਜਦੋਂ ਇਹ ਪਾਕਿਸਤਾਨੀ ਸਲਵਾਰ ਬਣਾਉਂਗੀ ਨਾ, ਮੈਂ ਤੁਹਾਨੂੰ ਡੈਫੀਨੇਟਲੀ ਦਿਖਾਉਂਗੀ ਵੀ ਇਹ ਕਿੱਦਾਂ ਦੀ ਬਣੀ ਆ, ਹਨਾ। ਬਹੁਤ ਸੋਹਣੀ ਸਲਵਾਰ ਬਣਨੀ ਹੈ ਇਹ। ਮੇਰੀ ਸ਼ਰਟ ਮੈਂ ਵੀ ਗਲਾ ਬਣਾਇਆ ਸੀਗਾ, ਫਿਰ ਪੂਰੀ ਪੂਰਾ ਸੂਟ ਪਾ ਕੇ ਤੁਹਾਨੂੰ ਪੂਰਾ ਸੂਟ ਰੈਡੀ ਕਰਕੇ ਨਾ ਦਿਖਾਉਂਗੀ। ਫਿਰ ਮੈਂ ਹੁਣ ਇਦਾਂ ਦੇ ਡਿਜ਼ਾਈਨਸ ਇਹਦੇ ਤੋਂ ਸ਼ਰਟਸ ਤੇ ਪਾਉਣਾ, ਪਲੇਨ ਸੂਟ ਲੈ ਕੇ ਨਾ ਉਹਦੇ ਤੇ ਬਣਵਾ ਕੇ ਫਿਰ ਆਪਾਂ ਕਢਾਈ ਵਾਲੇ ਸੂਟ ਵੀ ਪਾਵਾਂਗੇ। ਤੇ ਜੇ ਤੁਸੀਂ ਵੀ ਕਿਸੇ ਨੇ ਬਣਵਾਉਣੇ ਹੋਏ, ਡੈਫੀਨੇਟਲੀ ਕੰਟੈਕਟ ਕਰਿਓ, ਹਨਾ, ਤੇ ਮੈਂ ਤੁਹਾਨੂੰ ਦੱਸੂੰਗੀ, ਇਹਨਾਂ ਦੇ ਪ੍ਰਾਈਜ਼ਸ ਵੀ ਦੱਸ ਦੂੰਗੀ। ਤੁਸੀਂ ਕਮੈਂਟਸ ਕਰਿਓ, ਫਿਰ ਮੈਂ ਡੈਫੀਨੇਟਲੀ ਤੁਹਾਨੂੰ ਇਹਨਾਂ ਦੇ ਪ੍ਰਾਈਜ਼ਸ ਦੱਸੂ। ਪਹਿਲਾਂ ਤੁਹਾਨੂੰ ਮੈਂ ਆਪਦੀ ਸਲਵਾਰ ਡਿਜ਼ਾਈਨ ਕਰਕੇ, ਆਪਦੀ ਸਲਵਾਰ ਸਟਿਚ ਕਰਕੇ ਦਿਖਾਉਂਗੀ ਵੀ ਕਿੱਦਾਂ ਦੀ ਲੱਗਦੀ ਹੈ। ਫਿਰ ਜੇ ਤੁਹਾਨੂੰ ਕੁਝ ਵੀ ਚਾਹੀਦਾ ਹੋਇਆ ਤਾਂ ਪਲੀਜ਼ ਮੈਨੂੰ ਕੰਟੈਕਟ ਜ਼ਰੂਰ ਕਰਿਓ, ਠੀਕ ਹੈ। ਸੋ ਇੱਥੇ ਬੱਚੇ ਸ਼ਾਮ ਨੂੰ ਖੇਡਣ ਲੱਗੇ ਹੋਏ ਨੇ। ਦੇਖੀ, ਇਹ ਜ਼ਿੰਦਗੀ ਹੁੰਦੀ ਹੈ, ਕਿੰਨੀ ਸੋਹਣੀ ਜ਼ਿੰਦਗੀ ਹੈ ਨਾ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਵੀ ਹਨਾ ਰੋਟੀ ਬਣਾਉਣੀ ਹੈ ਜਾ ਕੇ ਜਾਂ ਕੁਝ ਕੰਮ ਕਰਨਾ ਹੈ। ਆਪਣੀ ਉਹ ਦੇਖੋ, ਆਪਣੀ ਕਾਰ ਖੜੀ ਇੱਥੇ ਖੜਾ ਦਿੰਨੇ ਹੁੰਦੇ ਆ, because ਨਾ ਦੁਪਹਿਰ ਦੇ ਟਾਈਮ ਨਾ ਬੱਚਿਆਂ ਦੀਆਂ ਬੱਸਿਸ ਆਉਂਦੀਆਂ ਨੇ ਔਰ ਆਪਣੀ ਜਿਹੜੀ ਆਹ ਰੋਡ ਆ ਥੋੜੀ ਇੰਨੀ ਚੌੜੀ ਨਹੀਂ ਹੈਗੀ, ਇੰਨੀ ਤਾਂ ਚੌੜੀ ਹੈ ਵੀ ਬੱਸਸ ਨਿਕਲ ਜਾਣਗੀਆਂ, ਪਰ ਆ ਮੰਮੀ ਦੇ ਫਲਾਵਰਸ ਕਿੰਨੇ ਸੋਹਣੇ ਨੇ। ਪਰ ਉਹ ਕਈ ਵਾਰ ਬੱਸ ਵੱਡੀਆਂ ਹੁੰਦੀਆਂ ਨੇ, ਫਿਰ ਐਕਚੁਅਲੀ ਇਹ ਥੜੀਆਂ ਮੂਹਰੇ ਨੂੰ ਕਰੀਆਂ ਹੋਈਆਂ ਨੇ, ਨਹੀਂ ਨਿਕਲਦੀ ਬੱਸ। ਇਸ ਕਰਕੇ ਫਿਰ ਮੈਂ ਨਾ ਉਧਰਲੀ ਸਾਈਡ ਸਾਈਡ ਤੇ ਲਾ ਦਿੰਦੀ ਹੁੰਦੀ ਆ ਗੱਡੀ ਵੀ, ਬਾਹਰੋਂ ਬਾਰ-ਬਾਰ ਹਾਰਨ ਮਾਰਨ ਨਾਲੋਂ ਬੈਟਰ ਹੈ ਵੀ ਗੱਡੀ ਸਾਈਡ ਤੇ ਲਾਤੀ। ਹੁਣ ਆਪਣਾ ਫਾਈਨਲੀ ਡਿਨਰ ਟਾਈਮ ਹੋ ਚੁੱਕਿਆ। ਤੁਹਾਨੂੰ ਮੈਂ ਆਪਣਾ ਸਾਰਾ ਰੂਟੀਨ ਦਿਖਾ ਰਹੀ ਹਾਂ ਇਹਦੇ ਵਿੱਚ ਵੀ ਮੈਂ ਕੀ ਕੀ ਕੀਤਾ। ਸੋ ਅੱਜ ਹੁਣ ਤੁਹਾਨੂੰ ਦੱਸਤਾ ਵੀ ਦਸ ਪੰਦਰਾਂ ਦਿਨ ਤੁਹਾਨੂੰ ਇੱਧਰ ਹੀ ਬਲੌਗ ਦੇਖਣ ਨੂੰ ਮਿਲਣਗੇ, ਕਿਉਂਕਿ ਮੈਂ ਇੱਧਰ ਆ। ਮੰਮੀ ਨੇ ਦੁੱਧ 'ਚ ਘੀਆ ਪਾਇਆ, ਅਰਬੀ ਬਣਾਈ ਹੈ, ਰਾਈਸ ਦੁਪਹਿਰੇ ਬਣਾਏ ਸੀਗੇ ਹਨੀਤ ਲਈ। ਹਨੀਤ ਪੁੱਠੇ ਸ਼ੂਜ਼ ਪਾ ਰਹੀ ਹੈ। ਹਨੀਤ ਤਾਂ ਇਹ ਜੇ ਕਮਲੇ ਕੁੱਟਦੀ ਰਹਿੰਦੀ ਹੈ, ਹਨਾ। ਤੇ ਹੁਣ ਆਪਾਂ ਡਿਨਰ ਕਰਾਂਗੇ, ਡਿਨਰ ਕਰਕੇ ਫੇਰ ਆਪਾਂ ਸੌਂ ਜਾਂਗੇ, ਫੇਰ ਸਵੇਰੇ ਉੱਠ ਕੇ ਉਹੀ ਰੂਟੀਨ ਸ਼ੁਰੂ। ਪਰ ਨਹੀਂ ਨਹੀਂ, ਡਿਨਰ ਕਰਨ ਤੋਂ ਬਾਅਦ ਫਿਰ ਅਸੀਂ ਕੰਮ ਕਰਨਾ। ਮੈਂ ਲੁਕਮਾਨ ਨੇ, ਮੈਂ ਉਹਨੂੰ ਸਮਝਾਉਂਗੀ, ਫਿਰ ਉਹ ਕਹਿੰਦਾ ਸੀ ਦੀਦੀ ਰੋਟੀ ਤੋਂ ਬਾਅਦ ਆਪਾਂ ਫੇਰ ਦੁਬਾਰਾ ਸ਼ੁਰੂ ਕਰ ਲਾਂਗੇ ਕੰਮ, ਤੇ ਮੈਂ ਕਿਹਾ ਵੀ ਹਾਂ ਠੀਕ ਹੈ। ਵੀ ਉਨੀ ਦੇਰ ਆ ਮੇਰਾ ਪੁੱਤੂ ਬੈਠ ਕੇ ਮੈਚ ਦੇਖ ਰਿਹਾ, ਕਿਉਂਕਿ ਇਹਨੂੰ ਮੈਚ ਦਾ ਇੰਨਾ ਦੇਖ ਲਓ, ਨਾਲ ਫੋਨ ਦੇਖ ਰਿਹਾ, ਨਾਲ ਮੈਚ ਦੇਖ ਰਿਹਾ, ਦੋਨੋਂ ਚੀਜ਼ਾਂ ਚੱਲ ਰਹੀਆਂ ਨੇ। ਮੈਂ ਕਹਿ ਰਹੀ ਹਾਂ, ਮੈਂ ਕਿਹਾ ਇੱਕ ਚੀਜ਼ ਬੰਦ ਕਰ ਦੇ, ਚਾਹੇ ਟੀਵੀ ਬੰਦ ਕਰ ਦੇ, ਚਾਹੇ ਫੋਨ ਬੰਦ ਕਰ ਦੇ, ਵੀ ਇੱਕ ਚੀਜ਼ ਦੇਖੇ ਦੇਖਣੀ ਚਾਹੀਦੀ ਹੈ ਤੈਨੂੰ, ਹਨਾ। ਮੰਮੀ, ਉਹ ਕਿਉਂ ਡੋਲਤਾ ਉਹਨੇ ਤੁਹਾਡਾ ਹਨੀਤ ਨੇ?
ਤੇ ਕਿਉਂ ਉੱਥੇ ਖੜ ਜਾ।
ਉਹ ਰੋਟੀ ਪਾਓ, ਪਲੇਟ ਕੱਢੋ ਇਹਦੇ ਵਿੱਚੋਂ, ਪਲੇਟ ਕੱਢੋ, ਕੌਲੀ ਕੱਢੋ, ਕੌਲੀ।
ਸੋ ਤੁਸੀਂ ਵੀ ਕਹਿੰਦੇ ਹੋਵੋਗੇ ਹੁਣ ਤਾਂ ਬਾਲੇ ਕਿੱਥੇ, ਤਾਂ ਛੇ ਸਾਲ ਬਿਲਕੁਲ ਪੇਕੇ ਨਹੀਂ ਆਉਂਦੀ ਸੀਗੀ, ਇੱਕ ਦਿਨ ਆਉਂਦੀ ਸੀਗੀ, ਸੈਟਰਡੇ ਆਉਂਦੀ ਸੀ, ਸੰਡੇ ਚਲੀ ਜਾਂਦੀ ਸੀ। ਹੁਣ ਤਾਂ ਇਹਨੇ ਪੱਕੇ ਹੀ ਡੇਰੇ ਪੇਕੇ ਲਾ ਲਏ, ਹਨਾ। ਦੇਖੋ, ਜਿੱਥੇ ਕੰਮ ਹੋਊਗਾ ਬੰਦਾ ਉੱਥੇ ਹੀ ਰਹੂਗਾ, ਹਨਾ। ਸੋ ਮੈਨੂੰ ਮੇਰੇ ਕੰਮ ਦਾ ਭਾਅ ਹੈ, ਜਿੱਥੇ ਮੇਰਾ ਕੰਮ ਹੋਊਗਾ ਮੈਂ ਤਾਂ ਉੱਥੇ ਹੀ ਰਹਿਣਾ, ਹਨਾ। ਸੋ ਇੱਥੇ ਹੁਣ ਦਸ ਦਿਨ ਡੇਰੇ ਪੱਕੇ ਲਾ ਲਏ। ਮੈਂ ਮੰਮੀ ਨੂੰ ਹੱਸ ਰਹੀ ਸੀ, ਮੈਂ ਕਿਹਾ ਮੰਮੀ ਪ੍ਰਪੇਅਰ ਹੋ ਜਾਓ, ਪੰਦਰਾਂ ਦਿਨ ਹੁਣ ਅਸੀਂ ਉਰੀ ਆ। ਤੇ ਮੰਮੀ ਕਹਿੰਦੇ ਲੈ ਆਪਦੇ ਬੱਚੇ ਤੋਂ ਵੀ ਬੰਦਾ ਕੋਈ ਦੁਖੀ ਆਉਂਦਾ ਹੈ ਨਾ, ਤੇ ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਸੋ ਇੱਥੇ ਹੀ ਕਰਦੇ ਹਾਂ ਹੁਣ ਆਪਾਂ ਬਲੌਗ the and. ਅੱਜ ਤੁਹਾਡੀ ਪਰੀ ਸੌਂ ਚੁੱਕੀ ਆ, ਉਹ ਬਲੌਗ the and ਨਹੀਂ ਕਰੂਗੀ। ਤੇ ਕੱਲ੍ਹ ਨੂੰ ਮਿਲਾਉਂਗੀ ਫੇਰ ਤੁਹਾਨੂੰ ਹਨੀਤ ਨਾਲ ਨਵੇਂ ਬਲੌਗ ਦੇ ਨਾਲ ਬਲੌਗ ਦੇ ਨਾਲ। ਕੱਲ੍ਹ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ। ਜੇ ਤੁਹਾਨੂੰ ਮੇਰਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲਿਆ ਕਰੋ। ਕੱਲ੍ਹ ਨੂੰ ਕੀ ਕੀ ਕਰਦੇ ਆ, ਕੀ ਕੀ ਆਪਣਾ ਡਿਜ਼ਾਈਨਸ ਕਰਦੇ ਆ, ਕੀ ਕੀ, ਕਿਉਂਕਿ ਇੱਕ ਡਿਜ਼ਾਈਨਸ ਹੀ ਆਉਂਦੇ ਨੇ, ਹਨਾ। ਜੇ ਤੁਸੀਂ ਪਲੀਜ਼ ਕਮੈਂਟਸ ਕਰਕੇ ਦੱਸਿਓ ਜੇ ਤੁਹਾਨੂੰ ਥੋੜੀ ਬਹੁਤੀ ਐਸਟ੍ਰੋਲੋਜੀ ਦੀਆਂ ਟਿਪਸ ਚਾਹੀਦੀਆਂ ਹੁੰਦੀਆਂ ਨੇ ਨਾ, ਜਾਂ ਕੋਈ ਪੈਸੇ ਰਿਲੇਟਡ ਜਾਂ ਤੁਹਾਨੂੰ ਕਿਸੇ ਫਾਈਨੈਂਸ਼ੀਅਲ ਰਿਲੇਟਡ ਕੋਈ ਵੀ ਇਸ਼ੂਜ਼, ਕੋਈ ਵੀ ਰਿਲੇਟਡ ਤੁਹਾਨੂੰ ਟਿਪਸ ਚਾਹੀਦੀਆਂ ਹੁੰਦੀਆਂ, ਮੈਨੂੰ ਕਮੈਂਟਸ ਜ਼ਰੂਰ ਕਰਿਓ। ਮੈਂ ਇੱਕ ਵੀਡੀਓ ਜ਼ਰੂਰ ਬਣਾਉਂਗੀ, ਤੁਹਾਡੇ ਸਾਰਿਆਂ ਦੇ ਕਮੈਂਟਸ ਆਨਸਰ ਕਰੂੰਗੀ ਤੇ ਇਸ ਚੀਜ਼ ਬਾਰੇ, ਠੀਕ ਹੈ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕੁਝ ਨੌਲੇਜ ਚਾਹੀਦੀ ਹੈ ਜਾਂ ਤੁਹਾਨੂੰ ਕੁਝ ਟਿਪਸ ਚਾਹੀਦੀਆਂ ਨੇ। ਉਹ ਫ੍ਰੀ ਵੀਡੀਓ ਹੋਊਗੀ, ਉਹਦੇ ਵਿੱਚ ਮੈਂ ਤੁਹਾਡੇ ਸਾਰੇ ਜਿਹੜੇ ਜਿਹੜੇ ਕੁਐਸਚਨਸ ਹੋਣਗੇ ਨਾ, ਉਹਨਾਂ ਦੇ ਆਨਸਰਸ।